ਔਰ ਕੱਲੀ ਸਰੀ ਦੇ ਵਿੱਚ ਨਹੀਂ, ਪੀਲ ਪੁਲਿਸ ਨੇ ਵੀ ਹੁਣ ਅਰੈਸਟ ਕੀਤੇ ਹੈਗੇ ਆ ਔਰ ਐਡਮਿੰਟਨ ਤੇ ਹੋਰ ਸ਼ਹਿਰਾਂ ਦੇ ਵਿੱਚ ਵੀ ਅੱਗੇ ਨਾਲੋਂ ਇਹ ਵਾਰਦਾਤਾਂ ਵਧੀਆਂ। ਅਹ ਪਰ ਜਿਹੜੇ ਹੁਣ ਆਹ ਇਨਸੀਡੈਂਟ ਹੋਏ ਆ, ਇਹ ਸਪੈਸੀਫਿਕਲੀ ਟਾਰਗੇਟ ਜਿਹੜੇ ਹੋ ਰਹੇ ਆ, ਸਾਊਥ ਏਸ਼ੀਅਨ ਕਮਿਊਨਿਟੀ ਹੋ ਰਹੀ ਆ। ਫੋਨ ਆਉਂਦੇ ਆ, WhatsApp ਕਾਲਾਂ ਆਉਂਦੀਆਂ ਤੇ ਉਹਨਾਂ ਤੇ ਫਿਰੌਤੀਆਂ ਮੰਗੀਆਂ ਜਾਂਦੀਆਂ, ਡਰਾਇਆ ਜਾਂਦਾ। ਕੋਈ ਇੱਕ ਖਾਸ ਰੀਜ਼ਨ ਨਹੀਂ ਹੁੰਦਾ, ਟ੍ਰੈਂਡ ਹੁੰਦੇ, ਕ੍ਰਾਈਮ ਟ੍ਰੈਂਡਸ ਚੇਂਜ ਹੁੰਦੇ ਰਹਿੰਦੇ ਆ। ਟੋ ਟਰੱਕ ਕੰਪਨੀਆਂ ਫਰਾਡ ਦੇ ਵਿੱਚ ਇਨਵੋਲਵ ਸੀਗੀਆਂ, ਐਕਸਟੋਰਸ਼ਨਸ ਦੇ ਵਿੱਚ ਇਨਵੋਲਵ ਸੀਗੀਆਂ, ਡਰਾਈਵ ਬਾਈ ਸ਼ੂਟਿੰਗਸ ਦੇ ਵਿੱਚ ਇਨਵੋਲਵ ਸੀਗੀਆਂ, ਪਰ ਡਰ ਕੇ ਮਸਲਾ ਹੱਲ ਨਹੀਂ ਹੋਣਾ। ਸੋ ਪੁਲਿਸ ਦਾ ਜਿਹੜਾ ਹੈਗਾ, ਅਗੇਨ ਅਰੈਸਟ ਹੋ ਰਹੀਆਂ, ਚਾਰਜੇਸ ਲੱਗ ਰਹੇ ਆ, ਉਸ ਚੀਜ਼ ਦਾ ਭੈ ਉਹਨਾਂ ਨੂੰ ਨਹੀਂ ਹੈਗਾ। ਦੇਖੋ, ਲੋਕੀ ਚਾਹੁੰਦੇ ਐਕਸ਼ਨ, ਗੱਲਾਂ ਨਹੀਂ ਚਾਹੁੰਦੇ ਕਿ ਜਿੰਨੇ ਵੀ ਜੂਰਿਸਡਿਕਸ਼ਨਸ ਦੇ ਵਿੱਚ ਇਹ ਹੋ ਰਿਹਾ, ਉਹਨਾਂ ਦੀ ਇੰਟੈਲੀਜੈਂਸ ਤੇ ਇਨਫੋਰਮੇਸ਼ਨ ਰੀਅਲ ਟਾਈਮ ਸ਼ੇਅਰ ਕੀਤੀ ਜਾਵੇ, ਕਿਉਂਕਿ ਇਹ ਮਸਲਾ ਫੈਲਿਆ ਬਹੁਤ ਹੋਇਆ ਤੇ ਜੇ ਗੈਂਗ ਸਾਰੀਆਂ ਜੂਰਿਸਡਿਕਸ਼ਨ 'ਚ ਕੰਮ ਕਰਦੇ ਆ, ਸਾਨੂੰ ਵੀ ਫਿਰ ਨਾਲ ਇਕੱਠਿਆਂ ਨੂੰ ਕੰਮ ਕਰਨਾ ਪੈਣਾ। ਸੋ ਜਿਹੜੇ ਅਨਸਰ ਗੋਲੀਆਂ ਤੋਂ ਨਹੀਂ ਡਰਦੇ, ਉਹਨਾਂ ਨੇ ਡੰਡੇ ਤੋਂ ਵੀ ਨਹੀਂ ਡਰਨਾ ਕਿ ਜੇ ਅਸੀਂ ਇੱਕ ਸਾਲ ਦੀ ਇਨਵੈਸਟੀਗੇਸ਼ਨ ਕਰਕੇ ਕਿਸੇ ਨੂੰ ਅਰੈਸਟ ਕਰਦੇ ਆ, ਅਗਲੇ ਦਿਨ ਉਹ ਬੇਲ ਤੇ ਬਾਹਰ ਨਹੀਂ ਆਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਸਰੀ ਦੇ ਵਿੱਚ ਵਾਪਰ ਰਹੀਆਂ ਅ, ਬਹੁਤ ਸਾਰੀਆਂ ਫਿਰੌਤੀ ਦੀਆਂ ਘਟਨਾਵਾਂ ਨੂੰ ਲੈ ਕੇ ਜਿਹੜੀ ਹੈ ਲੋਕ ਪਰੇਸ਼ਾਨ ਹੋ ਰਹੇ ਨੇ, ਖਾਸ ਕਰਕੇ ਜਿਹੜੇ ਕਾਰੋਬਾਰੀ ਨੇ ਉਹ ਡਰੇ ਹੋਏ ਨੇ। ਇਸ ਵੇਲੇ ਸਾਡੇ ਨਾਲ ਪੁਲਿਸ ਆਫੀਸਰ ਜੈ ਖੋਸਾ ਜੀ ਜੁੜੇ ਹੋਏ ਨੇ। ਜੈ ਖੋਸਾ ਜੀ, ਲੋਕਾਂ ਦੇ ਵਿੱਚ ਪੈਨਿਕ ਦੀ ਸਿਚੁਏਸ਼ਨ ਬਣੀ ਹੋਈ ਹੈ, ਬਾ ਇੱਕ ਤੋਂ ਇੱਕ ਬਾਅਦ ਜਿਹੜੀ ਹੈ ਉਹ ਗੋਲੀ ਦੀ ਘਟਨਾ ਵਾਪਰ ਰਹੀ ਹੈ ਔਰ ਫਿਰੌਤੀਆਂ ਦੇ ਜ਼ਿਆਦਾ ਕੇਸ ਸਾਹਮਣੇ ਆ ਰਹੇ ਨੇ। ਪੁਲਿਸ ਦੀ ਰਿਪੋਰਟ ਇਸ ਬਾਬਤ ਕੀ ਕਹਿ ਰਹੀ ਹੈ?
ਦੇਖੋ, ਅੱਗੇ ਨਾਲੋਂ ਸਪਾਈਕ ਹੋਇਆ। ਪਿਛਲੇ ਸਾਲ ਫਾਰਮ ਹੋਇਆ ਸੀ ਇੱਥੇ ਸਰੀ ਦੇ ਵਿੱਚ ਸਰੀ ਪੁਲਿਸ ਸਰਵਿਸ ਦੇ ਪੀਓਜੇ ਬਣਨ ਤੋਂ ਪਹਿਲਾਂ। ਉਦੋਂ ਫਿਰ ਥੋੜਾ ਚਿਰ ਮਾਮਲਾ ਠੰਡਾ ਪਿਆ, ਹੁਣ ਇੱਕਦਮ ਸਾਨੂੰ ਉਹ ਸਪਾਈਕ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਔਰ ਕੱਲੀ ਸਰੀ ਦੇ ਵਿੱਚ ਨਹੀਂ, ਪੀਲ ਪੁਲਿਸ ਨੇ ਵੀ ਹੁਣ ਅਰੈਸਟ ਕੀਤੇ ਹੈਗੇ ਆ ਔਰ ਐਡਮਿੰਟਨ ਤੇ ਹੋਰ ਸ਼ਹਿਰਾਂ ਦੇ ਵਿੱਚ ਵੀ ਅੱਗੇ ਨਾਲੋਂ ਇਹ ਵਾਰਦਾਤਾਂ ਵਧੀਆਂ ਤੇ ਨੈਚੁਰਲੀ ਜਦੋਂ ਇਹੋ ਜਿਹੇ ਵਾਰਦਾਤਾਂ ਹੁੰਦੀਆਂ, ਲੋਕਾਂ 'ਚ ਡਰ ਵੱਧਦਾ ਆ।
ਜੀ।
So we are noticing it and we are investigating it right.
ਜੀ, ਅੱਛਾ, ਅ, ਹੁਣ ਇਹ ਵੀ ਬਾਰ-ਬਾਰ ਕਿਹਾ ਜਾ ਰਿਹਾ ਵੀ ਲੋਕ ਜਿਹੜੇ ਆਪਣੇ ਕਾਰੋਬਾਰਾਂ ਦੇ ਉੱਤੇ ਜਾਂਦੇ ਨੇ ਉਹ ਡਰਦੇ ਨੇ, ਗੱਡੀਆਂ 'ਚ ਬਹਿਣ ਤੋਂ ਡਰਨ ਲੱਗ ਗਏ ਨੇ, ਉਹਨਾਂ ਦੇ ਬੱਚੇ ਜਿਹੜੇ ਆ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈ, ਕਿਉਂਕਿ ਹਾਲ ਹੀ ਦੇ ਵਿੱਚ ਜਿੰਨੀਆਂ ਘਟਨਾਵਾਂ ਹੋਈਆਂ ਅਸੀਂ ਦੇਖਿਆ ਕਿ ਕਾਰੋਬਾਰੀਆਂ ਨਾਲ ਔਰ ਸਪੈਸ਼ਲੀ ਪੰਜਾਬੀ ਭਾਈਚਾਰੇ ਦੇ ਵਿੱਚ ਹੋਈਆਂ ਨੇ। ਸੋ ਸਪੈਸ਼ਲੀ ਅਸੀਂ ਕਹਿ ਸਕਦੇ ਹਾਂ ਵੀ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਜਾਂ ਇਸ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ?
ਦੇਖੋ, ਐਕਸਟੋਰਸ਼ਨਸ ਜਿਹੜਾ ਇਨਸੀਡੈਂਟ ਪਹਿਲਾਂ ਹੋਰਾਂ ਕਮਿਊਨਿਟੀ 'ਚ ਵੀ ਹੁੰਦੇ ਰਹੇ, ਕਿਡਨੈਪਿੰਗਸ ਹੁੰਦੀਆਂ ਰਹੀਆਂ, ਗੈਂਗਸ ਵੀ ਹੁੰਦੀਆਂ ਰਹੀਆਂ, ਅਹ ਪਰ ਜਿਹੜੇ ਹੁਣ ਆਹ ਇਨਸੀਡੈਂਟ ਹੋਏ ਆ, ਇਹ ਸਪੈਸੀਫਿਕਲੀ ਟਾਰਗੇਟ ਜਿਹੜੇ ਹੋ ਰਹੇ ਆ, ਸਾਊਥ ਏਸ਼ੀਅਨ ਕਮਿਊਨਿਟੀ ਹੋ ਰਹੀ ਆ ਔਰ ਉਹ ਉਹ ਬਿਜ਼ਨਸਮੈਨ ਹੋ ਰਹੇ ਸਾਰੇ। ਸੋ ਨੈਚੁਰਲੀ ਇੱਕ ਇਹ ਜਿਹੜੀ ਜਦੋਂ ਇੱਕ ਨਿਊਜ਼ ਚੱਲਣ ਲੱਗ ਪੈਂਦੀ ਆ, ਤਾਂ ਕਈ ਵਾਰ ਕਾਪੀ ਕੈਟ ਵੀ ਜਿਹੜੇ ਉਹ ਦੁਬਾਰਾ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਉਹਨਾਂ ਉਹਨਾਂ ਆਪਣੇ ਬਿਜ਼ਨੈਸਸ ਨੂੰ। ਸੋ ਯੈਸ, ਆ ਜਿਹੜੀ ਵੇਵ ਚੱਲੀ ਹੈਗੀ ਆ, ਇਹਦੀ ਜਿਹੜਾ ਟਾਰਗੇਟ ਹੈਗਾ ਸਾਊਥ ਏਸ਼ੀਅਨ ਕਮਿਊਨਿਟੀ।
ਸਤੀਸ਼ ਕੁਮਾਰ ਉਹਨਾਂ ਦੇ ਕੇਸ ਦੇ ਵਿੱਚ ਤੁਹਾਨੂੰ ਕੀ ਲੱਗਦਾ, ਜਿੰਨੇ ਸਬੂਤ ਉਹਨਾਂ ਨੇ ਦਿੱਤੇ, ਜੋ ਵੌਇਸ ਮੈਸੇਜ ਸੁਣਾਏ ਗਏ ਹਿੰਦੀ ਦੇ ਵਿੱਚ, ਤੁਹਾਨੂੰ ਕੀ ਲੱਗਦਾ ਉਹ ਲਿੰਕ ਕਿੱਥੇ ਕਿੱਥੇ ਹੋ ਰਹੇ? ਇਨਵੈਸਟੀਗੇਸ਼ਨ ਦੀ ਥੋੜੀ ਬਹੁਤ ਚੀਜ਼ ਜਿਹੜੀ ਹੈ ਦੱਸ ਸਕਦੇ ਹੋ?
ਉਹ ਨਹੀਂ, ਉਹ ਕੇਸਿਸ ਐਕਟਿਵਲੀ ਇਨਵੈਸਟੀਗੇਟ ਹੋ ਰਹੇ ਆ, ਸੋ ਉਹਦੇ ਬਾਰੇ ਮੈਂ ਗੱਲ ਨਹੀਂ ਕਰ ਸਕਦਾ। ਪਰ ਹਾਂ, ਜਿਹੜਾ ਇੱਕ ਕਹਿ ਲਓ ਕਿ ਤਰੀਕਾ ਸੇਮ ਹੀ ਐਕਸਟੋਰਟ ਕਰਨ ਦਾ, ਉਹ ਪੀਲ ਪੁਲਿਸ ਨੇ ਵੀ ਉਹੀ ਦੇਖਿਆ, ਅਸੀਂ ਵੀ ਉਹੀ ਦੇਖ ਰਹੇ ਹਾਂ, ਐਡਮਿੰਟਨ 'ਚ ਵੀ ਉਹੀ ਹੋਇਆ। ਫੋਨ ਆਉਂਦੇ ਆ, WhatsApp ਕਾਲਾਂ ਆਉਂਦੀਆਂ ਤੇ ਉਹਨਾਂ ਤੇ ਫਿਰੌਤੀਆਂ ਮੰਗੀਆਂ ਜਾਂਦੀਆਂ, ਡਰਾਇਆ ਜਾਂਦਾ ਔਰ ਰਿਪੀਟਡ ਕਾਲਸ ਆਉਂਦੀਆਂ।
ਹੂੰ ਜੀ ਹੂੰ
ਸੋ ਨੈਚੁਰਲੀ ਡਰ ਬਣ ਜਾਂਦਾ ਜਿਨ੍ਹਾਂ ਨੂੰ ਕਾਲਸ ਆਉਂਦੀਆਂ।
ਹੂੰ ਹੂੰ ਹੂੰ
I I can't blame them, ਪਰ ਪੁਲਿਸ ਆਪਣਾ ਕੰਮ ਬਹੁਤ ਤੇਜ਼ੀ ਨਾਲ ਕਰ ਰਹੀ ਹੈ। So I want to make sure public understands ਕਿ ਇਹ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗਦਾ, ਪਰ ਇਨਵੈਸਟੀਗੇਟ ਹੋ ਰਿਹਾ।
ਹੂੰ ਹੂੰ ਫਿਰੌਤੀਆਂ ਦੇ ਮਾਮਲੇ ਪਹਿਲਾਂ ਕਦੀ ਸਰੀ ਦੇ ਵਿੱਚ ਜਾਂ ਫਿਰ ਬਰੈਂਪਟਨ, ਟੋਰਾਂਟੋ ਦੇ ਵਿੱਚ ਇਸ ਤਰੀਕੇ ਦੇ ਨਜ਼ਰ ਨਹੀਂ ਆਏ ਜਿੰਨੇ ਹੁਣ ਨਜ਼ਰ ਆਏ ਹੈ। ਤੁਹਾਨੂੰ ਇਹਦੇ ਪਿੱਛੇ ਦੇ ਰੀਜ਼ਨ ਕੀ ਲੱਗ ਰਿਹਾ?
ਦੇਖੋ, ਕਦੋਂ ਵੀ ਆਪਣਾ ਕੋਈ ਇੱਕ ਖਾਸ ਰੀਜ਼ਨ ਨਹੀਂ ਹੁੰਦਾ, ਟ੍ਰੈਂਡ ਹੁੰਦੇ, ਕ੍ਰਾਈਮ ਟ੍ਰੈਂਡਸ ਚੇਂਜ ਹੁੰਦੇ ਰਹਿੰਦੇ ਆ।
ਹੂੰ ਹੂੰ
Again, I'll go back to Peel Police ਦੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਉੱਥੇ ਤੁਸੀਂ ਨੋਟਿਸ ਕੀਤਾ ਹੋਣਾ ਕਿ ਇਵਨ ਟੋ ਟਰੱਕ ਕੰਪਨੀਆਂ ਫਰਾਡ ਦੇ ਵਿੱਚ ਇਨਵੋਲਵ ਸੀਗੀਆਂ, ਐਕਸਟੋਰਸ਼ਨਸ ਦੇ ਵਿੱਚ ਇਨਵੋਲਵ ਸੀਗੀਆਂ, ਡਰਾਈਵ ਬਾਈ ਸ਼ੂਟਿੰਗਸ ਦੇ ਵਿੱਚ ਇਨਵੋਲਵ ਸੀਗੀਆਂ।
ਜੀ ਹੂੰ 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 ਹੂੰ
ਸੋ ਕਈ ਤਰ੍ਹਾਂ ਦੇ, ਕਿਉਂਕਿ ਪ੍ਰੋਫਿਟ ਦੇਖਣਾ ਗੈਂਗਸ ਨੇ ਕਿੱਥੋਂ ਮਿਲਣਾ।
ਹੂੰ ਹੂੰ
ਅੱਜ ਫਿਰੌਤੀਆਂ ਫਲੇਵਰ ਹੈ, ਕੱਲ ਨੂੰ ਕੁਝ ਹੋਰ ਹੋਊਗਾ।
ਹੂੰ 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 ਹੂੰ
ਪਹਿਲਾਂ ਫੈਂਟਨਲ ਸੀਗੀ, ਮੈਰਵਾਨਾ ਸੀ, ਗਨ ਸਮਗਲਿੰਗ ਹੁੰਦੀ ਸੀ। ਇਹ ਚੇਂਜ ਹੁੰਦੀਆਂ ਰਹਿੰਦੀਆਂ ਚੀਜ਼ਾਂ, ਪਰ ਅਗੇਨ ਮੋਟਿਵ ਕੀ ਹੈ?
ਹੂੰ
ਮੋਟਿਵ ਪ੍ਰੋਫਿਟ ਹੈਗਾ ਗੈਂਗਸ ਦਾ।
ਜੀ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਇਹ ਗੈਂਗਸਟਰ ਕਹਿ ਲਓ ਜਾਂ ਫਿਰੌਤੀਆਂ ਮੰਗਣ ਵਾਲੇ ਆ, ਵੱਖੋ ਵੱਖਰੇ ਗਰੁੱਪ ਹੈਗੇ ਨੇ, ਇਹਨਾਂ ਦਾ ਡਰ ਜਿਹੜਾ ਖਤਮ ਹੋ ਚੁੱਕਿਆ ਆ, ਮਤਲਬ ਬੜਾ ਬੇਖੌਫ ਹੋ ਕੇ ਕਿਸੇ ਨੂੰ ਵੀ ਇਹ ਕਾਲ ਕਰ ਦਿੰਦੇ ਨੇ। ਸੋ ਇਹਨਾਂ ਨੂੰ ਇਹ ਲੱਗਦਾ ਵੀ ਪੁਲਿਸ ਇਹਨਾਂ ਤੱਕ ਪਹੁੰਚ ਨਹੀਂ ਪਾਏਗੀ ਜਾਂ ਸਾਡਾ ਕੁਝ ਨਹੀਂ ਹੋ ਪਾ ਰਿਹਾ ਜਾਂ ਕਿਸੇ ਵੀ ਅਸੀਂ ਹੋਰ ਕੰਟਰੀ 'ਚ ਬੈਠ ਕੇ ਵੀ ਇਹ ਚੀਜ਼ਾਂ ਨੂੰ ਅੰਜਾਮ ਦੇ ਰਹੇ ਹਾਂ ਤਾਂ ਇਹ ਸਾਡਾ ਜਿਹੜਾ ਕਹਿ ਲਓ ਕੰਮ ਜਾਂ ਧੰਦਾ ਹੈ ਚੱਲੀ ਜਾਣਾ ਸਹੀ ਤਰੀਕੇ ਨਾਲ।
ਦੇਖੋ, ਡਰਦਿਆਂ ਨੂੰ ਡਰਾਉਂਦੇ ਆ।
ਹੂੰ
ਜਦੋਂ ਕਮਿਊਨਿਟੀ ਡਰ ਜਾਂਦੀ ਆ ਤਾਂ ਨੈਚੁਰਲੀ ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਜਿਹੜਾ ਟੈਕਟਿਕ ਹੈਗਾ ਉਹ ਕੰਮ ਕਰ ਰਿਹਾ, ਸੋ ਉਹ ਹੋਰ ਕਰਨਗੇ।
ਹੂੰ ਹੂੰ ਹੂੰ
ਸੋ ਡਰਨ ਦੀ ਲੋੜ ਨਹੀਂ, ਪਰ ਇਹ ਮੇਰੇ ਲਈ ਕਹਿਣਾ ਬਹੁਤ ਸੌਖਾ ਆ, ਪਰ ਜਿਨ੍ਹਾਂ ਨੂੰ ਫੋਨ ਆਉਂਦੇ ਆ ਉਹ ਨੈਚੁਰਲੀ ਡਰ ਬਣਦਾ ਹੈ, ਕਿਉਂਕਿ ਫੈਮਿਲੀ ਤੋਂ ਵੀ ਇਨਸਾਨ ਡਰਦੇ ਆ ਆਪਣੇ ਤੇ ਵੀ ਕਿ ਸਾਡੀ ਫੈਮਿਲੀ ਨੂੰ ਕੋਈ ਨੁਕਸਾਨ ਨਾ ਹੋਵੇ, ਪਰ ਡਰ ਕੇ ਮਸਲਾ ਹੱਲ ਨਹੀਂ ਹੋਣਾ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਪੁਲਿਸ ਦਾ ਜਿਹੜਾ ਹੈਗਾ, ਅਗੇਨ ਅਰੈਸਟ ਹੋ ਰਹੀਆਂ, ਚਾਰजेस ਲੱਗ ਰਹੇ ਆ, ਉਸ ਚੀਜ਼ ਦਾ ਭੈ ਉਹਨਾਂ ਨੂੰ ਨਹੀਂ ਹੈਗਾ।
ਹੂੰ ਹੂੰ ਹੂੰ
ਜਿਵੇਂ ਸਕੈਮ ਕਾਲਾਂ ਆਉਂਦੀਆਂ, ਸੌ ਸੌ ਕਾਲ ਆਈਆਂ, ਦੋਵਾਂ ਨੇ ਪੈਸੇ ਦੇਤੇ, ਉਹਨਾਂ 'ਚ ਪੈਸੇ ਬਣ ਗਏ ਉਹਨਾਂ ਦੇ।
ਹੂੰ ਜੀ
ਸੋ ਮੈਨੂੰ ਇਹ ਵੀ ਖਦਸ਼ਾ ਹੈ ਕਿ ਕੋਈ ਨਾ ਕੋਈ ਕਮਿਊਨਿਟੀ ਦੇ ਵਿੱਚ ਇਹਨਾਂ ਨੂੰ ਪੈਸੇ ਵੀ ਦੇ ਰਿਹਾ, ਕਿਉਂਕਿ ਜੇ ਸਾਰੇ ਪੈਸੇ ਦੇਣੇ ਬੰਦ ਕਰ ਦੇਣਗੇ, they will ਨੋ ਕਿ this is not working.
ਹੂੰ Okay.
ਸੋ ਉਹ ਆਪਾਂ ਨੂੰ ਜ਼ਰੂਰ ਉਸ ਤੇ ਧਿਆਨ ਰੱਖਣਾ ਪੈਣਾ।
ਹੂੰ ਅੱਛਾ, ਪੁਲਿਸ ਦੇ ਕੰਮ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ ਕਿਉਂਕਿ ਲੋਕ ਡਰੇ ਹੋਏ ਨੇ, ਉਹਨਾਂ ਨੂੰ ਲੱਗਦਾ ਵੀ ਪੁਲਿਸ ਕੁਛ ਨਹੀਂ ਕਰ ਰਹੀ ਤਾਂ ਅਸੀਂ ਸੇਫ ਮਹਿਸੂਸ ਨਹੀਂ ਕਰ ਰਹੇ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਦਾ ਕੰਮ, ਪੁਲਿਸ ਦੀ ਜਿਹੜੀ ਕਾਰਵਾਈ ਉਹ ਕਿਵੇਂ ਦੀ ਚੱਲ ਰਹੀ ਹੈ ਐਂਡ ਕੋਈ ਖਾਸ ਆਪਰੇਸ਼ਨ ਜਾਂ ਕੁਝ ਖਾਸ ਪ੍ਰੋਗਰਾਮ ਇਹਦੇ ਵਾਸਤੇ ਲਿਆਂਦਾ ਜਾ ਰਿਹਾ ਤਾਂ ਕਿ ਜਿਹੜੇ ਇਹ ਅੰਜਾਮ ਦੇ ਰਹੇ ਉਹਨਾਂ ਨੂੰ ਫੜਿਆ ਜਾ ਸਕੇ ਜਲਦੀ?
ਦੇਖੋ, ਲੋਕੀ ਚਾਹੁੰਦੇ ਐਕਸ਼ਨ, ਗੱਲਾਂ ਨਹੀਂ ਚਾਹੁੰਦੇ।
ਹੂੰ ਹੂੰ
ਸੋ ਮੈਂ ਇੱਥੇ ਇੰਟਰਵਿਊ ਤੇ ਕਹਿ ਵੀ ਦੇਵਾਂ ਬਹੁਤ ਜ਼ਿਆਦਾ ਕੰਮ ਚੱਲ ਰਿਹਾ, that is not going to help.
ਹੂੰ ਹੂੰ ਹੂੰ
ਉਹਨਾਂ ਤੋਂ ਜਿਹੜੀ ਫੀਲਿੰਗਸ ਹੈਗੀਆਂ ਉਹਨਾਂ ਦੇ ਅੰਦਰਲੀਆਂ, ਉਹ ਫੀਲਿੰਗਸ ਤਾਂ ਸੈਟੀਸਫਾਈ ਹੋਣਗੀਆਂ ਜਦੋਂ ਅਸੀਂ ਅਰੈਸਟ ਕਰਕੇ ਚਾਰਜ ਲਾਵਾਂਗੇ ਉਹਨਾਂ ਤੇ।
ਹੂੰ ਹੂੰ
ਸੋ ਜਿੱਥੋਂ ਤੱਕ ਕੰਮ ਦੀ ਰਹੀ ਗੱਲ, ਇੰਨੀ ਮੈਂ ਅਸ਼ੋਰੈਂਸ ਜ਼ਰੂਰ ਦੇ ਦਿੰਦਾ ਕਿ ਇਹ ਇਨਵੈਸਟੀਗੇਸ਼ਨ ਫੁੱਲੀ ਰਿਸੋਰਸਡ ਹੈਗੀ ਆ।
ਹੂੰ ਹੂੰ
ਸਰੀ ਪੁਲਿਸ ਚੀਫ ਦਾ ਪੂਰਾ ਧਿਆਨ ਹੈ ਇਸ ਮਸਲੇ ਦੇ ਉੱਪਰ, ਔਰ ਅਸੀਂ ਹੁਣੇ ਹੀ ਜਿਹੜੀ ਐਕਸਟੋਰਸ਼ਨ ਇਨਵੈਸਟੀਗੇਸ਼ਨ ਟੀਮ ਜਿਹੜੀ ਆ ਉਹ ਸਟੈਂਡ ਅਪ ਕੀਤੀ ਹੈ ਸਿਰਫ ਤੇ ਸਿਰਫ ਐਕਸਟੋਰਸ਼ਨ ਇਨਵੈਸਟੀਗੇਟ ਕਰਨ ਨੂੰ।
ਹੂੰ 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 ਸਰਕਾਰਾਂ ਤੋਂ ਵੀ ਤੁਹਾਨੂੰ ਕੋਈ ਮਦਦ ਲੱਗਦੀ ਹੈ ਵੀ ਪੁਲਿਸ ਨੂੰ ਵੀ ਲੋੜ ਹੈਗੀ ਹੈ, ਸਰਕਾਰਾਂ ਵੀ ਇਸ ਤਰੀਕੇ ਨਾਲ ਮਦਦ ਕਰ ਸਕਦੀਆਂ ਨੇ, ਚਾਹੇ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਚਾਹੇ ਸਿਟੀ ਦਾ ਲੈ ਲਓ, ਚਾਹੇ ਫੈਡਰਲ ਲੈਵਲ ਦੇ ਉੱਤੇ ਲੈ ਲਓ?
ਕੋਈ ਵੀ ਹੈਲਪ ਜਿਹੜੀ ਮਿਲਦੀ ਹੈ ਵਧੀਆ ਹੁੰਦੀ ਹੈ, ਕਿਉਂਕਿ ਰਿਸੋਰਸਸ ਹੋਰ ਮਿਲਣ ਤਾਂ ਇਨਵੈਸਟੀਗੇਸ਼ਨ ਹੋਰ ਤੇਜ਼ੀ ਨਾਲ ਹੋ ਸਕਦੀ ਹੈ।
ਹੂੰ ਹੂੰ
ਲੇਟੈਸਟ ਫੋਰਮ ਹੋਇਆ ਸੀ, ਉੱਥੇ ਹਰ ਇੱਕ ਲੈਵਲ ਦੀ ਗਵਰਨਮੈਂਟ ਨੇ ਕਮਿਟ ਕੀਤਾ ਸੀਗਾ ਕਿ ਅਸੀਂ ਸਪੋਰਟ ਕਰਨ ਨੂੰ ਤਿਆਰ ਹਾਂ ਲੋਕਲ ਅਥਾਰਟੀਜ਼ ਨੂੰ। ਸੋ ਇਹਦੇ ਲਈ ਨੈਸ਼ਨਲ ਕੋਆਰਡੀਨੇਸ਼ਨ ਟੀਮ ਵੀ ਬਣੀ ਹੋਈ, ਆਰਸੀਐਮਪੀ ਨੇ ਬਣਾਈ ਸੀ। ਉਹਦਾ ਇੱਕ ਅ, ਮੁੱਖ ਕਾਰਨ ਇਹੀ ਸੀਗਾ ਕਿ ਜਿੰਨੇ ਵੀ ਜੂਰਿਸਡਿਕਸ਼ਨਸ ਦੇ ਵਿੱਚ ਇਹ ਹੋ ਰਿਹਾ, ਉਹਨਾਂ ਦੀ ਇੰਟੈਲੀਜੈਂਸ ਤੇ ਇਨਫੋਰਮੇਸ਼ਨ ਰੀਅਲ ਟਾਈਮ ਸ਼ੇਅਰ ਕੀਤੀ ਜਾਵੇ। So that's been working really well. Peel ਨੇ ਜਿਹੜਾ ਸਕਸੈਸ ਦੇਖਿਆ ਹੁਣੇ, ਉਹਨਾਂ ਨੇ ਵੀ ਇਹੀ ਕਿਹਾ ਕਿ ਆਪਣੀ ਸਟੇਟਮੈਂਟ 'ਚ ਕਿ ਅਸੀਂ ਕੋਲੈਬੋਰੇਸ਼ਨ ਦੇ ਨਾਲ ਇਹ ਸਕਸੈਸ ਦੇਖਿਆ। So we are working closely with Peel, Edmonton and other jurisdictions, ਤੇ ਆਰਸੀਐਮਪੀ ਨਾਲ ਵੀ ਅਸੀਂ ਬਹੁਤ ਕਲੋਜ਼ਲੀ ਕੰਮ ਕਰ ਰਹੇ ਹਾਂ। It's one team it's one team, ਕਿਉਂਕਿ ਮਸਲਾ ਫੈਲਿਆ ਬਹੁਤ ਹੋਇਆ ਤੇ ਜੇ ਗੈਂਗ ਸਾਰੀਆਂ ਜੁਰਿਸਡਿਕਸ਼ਨ 'ਚ ਕੰਮ ਕਰਦੇ ਆ, ਸਾਨੂੰ ਵੀ ਫਿਰ ਨਾਲ ਇਕੱਠਿਆਂ ਨੂੰ ਕੰਮ ਕਰਨਾ ਪੈਣਾ।
ਸਰੀ ਜ਼ਿਆਦਾ ਟਾਰਗੇਟ ਕਿਉਂ ਕੀਤੀ ਜਾ ਰਹੀ ਹੈ?
ਕੱਲੀ ਸਰੀ ਨਹੀਂ ਕਰਤੀ ਕੀਤੀ ਜਾ ਰਹੀ। ਜੇ ਤੁਸੀਂ again we'll go back to Edmonton, Peel area, ਉੱਥੇ ਅੱਸੀ ਅੱਸੀ ਚਾਰजेस ਲੱਗੇ ਹੈਗੇ ਆ, ਬਹੁਤ ਜ਼ਿਆਦਾ ਸ਼ੂਟਿੰਗਸ ਹੋਈਆਂ। ਪਰ ਇਹ ਹੈਗਾ ਕਿ ਆਪਾਂ ਸਰੀ ਚ ਰਹਿੰਦੇ ਆ, ਆਪਾਂ ਨੂੰ ਨੈਚੁਰਲੀ ਲੱਗੂਗਾ ਕਿ ਸਰੀ ਟਾਰਗੇਟ ਹੋ ਰਹੀ ਆ। ਪਰ ਇਹਦਾ ਇੱਕ ਹੋਰ ਵੀ ਕਾਰਨ ਹੈ ਕਿ ਬਹੁਤ ਸਾਰੇ ਜਿਹੜੇ ਬਿਜ਼ਨੈਸਸ ਹੈਗੇ ਆ ਆਪਣੇ South Asian, Surrey is a hub of those businesses, ਤੇ ਆਪਣਾ ਸਭ ਤੋਂ ਵੱਡਾ ਨਾਰਥ ਅਮਰੀਕਾ ਦਾ ਮਾਲ ਸਰੀ ਦੇ ਵਿੱਚ ਹੈ ਸਾਊਥ ਏਸ਼ੀਅਨ। ਸੋ ਨੈਚੁਰਲੀ ਜਿੱਥੇ ਜ਼ਿਆਦਾ ਬਿਜ਼ਨਸਮੈਨ ਹੋਣਗੇ, ਆਪਾਂ ਨੂੰ ਉੱਥੇ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਚੀਜ਼ਾਂ।
ਅੱਛਾ, ਕਹਿੰਦੇ ਇੱਥੇ ਅ, ਪੁਲਿਸ ਦੇ ਥੋੜੇ ਹੱਥ ਬੰਨੇ ਹੁੰਦੇ ਨੇ, ਡੰਡਾ ਚੱਕਣ ਦੀ ਬਾਹਲੀ ਇਜਾ- ਇਜਾਜ਼ਤ ਨਹੀਂ ਹੈ ਵੀ ਪੁਲਿਸ ਉਸ ਤਰੀਕੇ ਨਾਲ ਡੰਡਾ ਚੁੱਕੇ ਤੇ ਸਾਰੇ ਡਰ ਵੀ ਸਕਣ। ਦੂਜੀ ਗੱਲ, ਲਾਅ ਦੇ ਉੱਤੇ ਵੀ ਇੱਥੇ ਸਵਾਲ ਉੱਠਦੇ ਵੀ ਲਾਅ ਵੀ ਬੜੇ ਫਲੈਕਸੀਬਲ ਹੈ, ਇਸ ਕਰਕੇ ਇਦਾਂ ਦੇ ਜਿਹੜੇ ਅਨਸਰ ਹੈ ਉਹ ਬਾਰ-ਬਾਰ ਮਤਲਬ ਆ ਕੇ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਤੁਹਾਨੂੰ ਕੀ ਲੱਗਦਾ, ਇਹ ਗੱਲ ਸਹੀ ਹੈ?
ਦੇਖੋ, ਡੰਡਾ ਚੱਕਣ ਦੀ ਜਿਹੜੀ ਗੱਲ ਹੈ, ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ, ਆਪਾਂ ਕਹਿੰਦੇ ਕੰਟਰੀਜ਼ ਦੇ ਵਿੱਚ ਡੰਡਾ ਕਾਫੀ ਚੱਲਦਾ, ਪਰ ਕ੍ਰਾਈਮ ਉੱਥੇ ਵੀ ਨਹੀਂ ਘਟਦਾ।
ਜੀ। ਹਾਂ।
ਸੋ ਜਿਹੜੇ ਅਨਸਰ ਗੋਲੀਆਂ ਤੋਂ ਨਹੀਂ ਡਰਦੇ, ਉਹਨਾਂ ਨੇ ਡੰ- ਡੰਡੇ ਤੋਂ ਵੀ ਨਹੀਂ ਡਰਨਾ। ਪਰ ਕਾਨੂੰਨ ਦੀ ਸਖਤੀ ਜਿਹੜੀ ਹੈਗੀ ਆ, ਉਹ ਜ਼ਰੂਰ ਚਾਹੀਦੀ ਆ। ਪੁਲਿਸ ਨੂੰ ਕਰੜੇ ਹੱਥੀਂ ਇਹਨਾਂ ਨੂੰ ਸਾਨੂੰ ਲੈਣਾ ਪੈਣਾ। ਉਸ ਤੋਂ ਬਾਅਦ ਆਉਂਦਾ ਹੈ ਜੁਡੀਸ਼ੀਅਲ ਸਿਸਟਮ ਜਿਹੜਾ ਸਾਡਾ। ਬੇਲ ਰਿਫਾਰਮ ਦੀ ਗੱਲ ਚੱਲੀ ਸੀ ਪਿੱਛੇ ਜੇ ਕਿ ਜੇ ਅਸੀਂ ਇੱਕ ਸਾਲ ਦੀ ਇਨਵੈਸਟੀਗੇਸ਼ਨ ਕਰਕੇ ਕਿਸੇ ਨੂੰ ਅਰੈਸਟ ਕਰਦੇ ਆ, ਅਗਲੇ ਦਿਨ ਉਹ ਬੇਲ ਤੇ ਬਾਹਰ ਨਹੀਂ ਆਉਣਾ ਚਾਹੀਦਾ। ਸੋ ਇਹ ਵੀ ਇੱਕ ਫੀਲਿੰਗ ਜਿਹੜੀ ਕਮਿਊਨਿਟੀ ਦੇ ਵਿੱਚ ਕਾਫੀ ਚੱਲਦੀ ਹੈ, ਪਰ again, those changes can only come from the community Through our due process.
ਜੀ। ਜੀ, thank you so much, Jai Khosa.
Thank you ਜੀ।
ਜੀ। ਸੋ ਡਰ ਦੀ ਲੋੜ ਨਹੀਂ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਤੇ ਹੋ ਸਕਦਾ ਕਿ ਅੱਗੇ ਅਜਿਹੇ ਫਿਰੌਤੀਆਂ ਦੇ ਮਾਮਲੇ ਸਾਹਮਣੇ ਨਾ ਆਉਣ, ਪਰ ਇੱਥੇ ਕਮਿਊਨਿਟੀ ਨੂੰ ਵੀ ਜਿਹੜਾ ਹੈ ਉਹ ਨਾਲ ਮਿਲ ਕੇ ਚੱਲਣ ਦੀ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੇਰੀ ਗੌਰਵਾ, ਸਰੀ ਸਟੂਡੀਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।